Welcome ਕਰਦਾ ਹਾਂ। ਅੱਜ ਅਸੀਂ ਦੋ ਇਸ਼ੂਜ਼ ਤੇ ਗੱਲਬਾਤ ਕਰਨ ਵਾਸਤੇ ਇਕੱਠੇ ਹੋਏ ਹਾਂ। ਪਹਿਲੀ ਤਾਂ ਗੱਲ ਇਹ ਹੈ ਕਿ ਜਾਖੜ ਸਾਹਿਬ ਦਾ ਮੈਂ ਬਿਆਨ ਦੇਖਿਆ ਔਰ ਬੜੀ ਹੈਰਾਨੀ ਦੀ ਗੱਲ ਹੈ ਕਿ ਜਾਖੜ ਸਾਹਿਬ ਵਰਗਾ, ਜਿਨ੍ਹਾਂ ਨੂੰ ਅਸੀਂ ਸਿਆਣਾ ਆਗੂ ਸਮਝਦੇ ਸੀ ਔਰ ਬੜਾ ਤਜਰਬੇਕਾਰ ਆਗੂ ਸਮਝਦੇ ਸੀ, ਜਾਖੜ ਸਾਹਿਬ ਨੂੰ ਜਾਂ ਤਾਂ ਕਿਸੇ ਨੇ ਮਖੌਲ ਕੀਤਾ ਹੈ, ਮਤਲਬ ਉਹ ਵੀ ਇੱਕ ਬੈਡ ਜੋਕ ਹੈ ਕਿ ਜਾਖੜ ਸਾਹਿਬ ਨੇ ਦੋਸ਼ ਲਾਇਆ ਕਿ ਪੰਜਾਬ ਦੀ ਜਿਹੜੀ ਝਾਂਕੀ ਦਿੱਲੀ ਗਈ, ਉਹਦੇ ਤੇ ਇਹਨਾਂ ਨੇ ਆਪਣੇ ਲੀਡਰਾਂ ਦੀਆਂ ਫੋਟੋਆਂ ਲਾ ਦਿੱਤੀਆਂ ਸੀ। ਸੋ ਪਹਿਲਾਂ ਤਾਂ ਮੈਂ ਇਹ ਗੱਲ ਸਾਫ਼ ਕਰ ਦਿਆਂ ਕਿ ਪਿਛਲੇ ਸਾਲ ਵੀ ਝਾਕੀ ਰਿਜੈਕਟ ਕੀਤੀ, ਇਸ ਸਾਲ ਵੀ ਰਿਜੈਕਟ ਕੀਤੀ। ਕੀ ਪੰਜਾਬ ਨਾਲੋਂ ਵੱਧ ਕੋਈ ਹੋਰ ਸੂਬਾ ਡਿਜ਼ਰਵ ਕਰਦਾ ਹੈ? ਜਿੰਨੀਆਂ ਕੁਰਬਾਨੀਆਂ, ਚਾਹੇ ਫੌਜ ਦੀ ਸਾਡੀਆਂ ਲੜਾਈਆਂ ਹੋਈਆਂ, 65 ਦੀ ਲੜਾਈ ਹੋਈ, 71 ਦੀ ਲੜਾਈ ਹੋਈ, ਚੀਨ ਦੇ ਨਾਲ ਲੜਾਈ ਹੋਈ, ਵੱਡੀਆਂ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ। ਚਾਹੇ ਦੇਸ਼ ਦੇ ਅੰਨ ਭੰਡਾਰ ਭਰਨ ਦਾ ਮੌਕਾ ਆਇਆ ਤਾਂ ਪੰਜਾਬੀਆਂ ਨੇ ਕੈਂਸਰ ਚੁਣ ਲਿਆ। ਪੰਜਾਬੀਆਂ ਨੇ ਜੀ ਜਾਨ ਲਗਾ ਕੇ ਦੇਸ਼ ਦੇ ਅੰਨ ਭੰਡਾਰ ਭਰਤੇ। ਤੇ ਕੀ ਸਾਨੂੰ ਜਿੱਥੇ ਕਿਤੇ ਇੱਕ ਟਾਈਮ ਤੇ ਪੰਜਾਬ ਦਾ ਬਾਰਡਰ ਅਫਗਾਨਿਸਤਾਨ ਨਾਲ ਲੱਗਦਾ ਸੀ, ਪੰਜਾਬ ਦਾ ਇੱਕ ਵਿਸ਼ਾਲ ਪੰਜਾਬ ਸੀ, ਤੇ ਅੱਜ ਸਾਨੂੰ ਇਸ ਲਾਇਕ ਵੀ ਨਹੀਂ ਸਮਝਦੇ ਕਿ ਸਾਡੀ ਝਾਂਕੀ ਉਹਨਾਂ ਨੇ ਵਿੱਚ ਸ਼ਾਮਲ ਕਰ ਲੈਣ ਔਰ ਪੰਜਾਬ ਨੂੰ ਮਾਣ ਹੋਵੇ ਕਿ ਪੰਜਾਬ ਦੀ ਝਾਂਕੀ 26 ਜਨਵਰੀ ਨੂੰ ਉੱਥੇ ਸ਼ਾਮਲ ਹੈ। ਲੇਕਿਨ ਜਾਖੜ ਸਾਹਿਬ ਨੇ, ਦੁੱਖ ਨਾਲ ਕਹਿਣਾ ਪੈਂਦਾ ਕਿ ਇਹ ਨਹੀਂ ਚੁਣਿਆ ਕਿ ਮੈਂ ਪੰਜਾਬ ਦਾ ਪੁੱਤ ਬਣ ਜਾਂ, ਉਹਨਾਂ ਨੇ ਚੁਣਿਆ ਕਿ ਮੈਂ ਮੋਦੀ ਭਗਤ ਬਣ ਜਾਂ। ਔਰ ਮੋਦੀ ਭਗਤੀ ਵਿੱਚ ਉਹ ਇੱਥੋਂ ਤੱਕ ਵੀ ਭੁੱਲ ਗਏ ਕਿ ਉਹਨਾਂ ਨੇ ਸਾਡੇ ਤੇ ਬੇਬੁਨਿਆਦ ਇਲਜ਼ਾਮ ਲਾਤੇ। ਮੈਂ ਇਹ ਗੱਲ ਦੱਸਣੀ ਚਾਹੁੰਦਾ ਹਾਂ ਕਿ ਜਾਖੜ ਸਾਹਿਬ ਨੇ ਪ੍ਰੈਸ ਕਾਨਫਰੰਸ ਵਿੱਚ, ਜਿੱਥੋਂ ਬੀਜੇਪੀ ਦੀ ਘਬਰਾਹਟ ਸਾਨੂੰ ਪਤਾ ਲੱਗਦੀ ਹੈ ਕਿ ਜਦੋਂ ਤੱਕ ਸਰਦਾਰ ਭਗਵੰਤ ਸਿੰਘ ਮਾਨ ਔਰ ਅਰਵਿੰਦ ਕੇਜਰੀਵਾਲ, ਉਹਨਾਂ ਨੂੰ ਦੇਖ ਦੇਖ ਕੇ ਬੀਜੇਪੀ ਕਿੰਨਾ ਘਬਰਾਉਂਦੀ ਹੈ ਕਿ ਸਾਡੇ ਜਿਹੜੇ ਤਿੰਨੇ ਟੈਬਲੂ ਗਏ ਸੀ 26 ਜਨਵਰੀ ਦੀ ਪਰੇਡ ਵਾਸਤੇ, ਇੱਕ ਤਾਂ ਸੀ ਸਾਡੇ ਸ਼ਹੀਦਾਂ ਦਾ ਟੈਬਲੂ, ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ, ਲਾਲਾ ਲਾਜਪਤ ਰਾਏ, ਸ਼ਹੀਦ ਸੁਖਦੇਵ ਔਰ ਜਲਿਆਂਵਾਲੇ ਬਾਗ ਦੇ ਮਹਾਨ ਜਿੰਨੇ ਵੀ ਸ਼ਹੀਦ ਹੋਏ। ਉਹ ਕਹਿੰਦੇ ਕਿ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਦੀ, ਕੀ ਹੁਣ ਸ਼ਹੀਦ ਆਜ਼ਮ ਭਗਤ ਸਿੰਘ ਤੋਂ ਇੰਨੀ ਘਬਰਾਹਟ ਇਹਨਾਂ ਨੂੰ ਹੋ ਗਈ ਕਿ ਪੰਜਾਬ ਦੇ ਸ਼ਹੀਦ ਕਿਤੇ 26 ਜਨਵਰੀ ਦੀ ਪਰੇਡ ਵਿੱਚ ਨਾ ਚਲੇ ਜਾਣ? ਜਦੋਂ ਦੇਸ਼ ਲਈ ਮਰਨ ਦਾ ਸਮਾਂ ਸੀ ਤਾਂ ਪੰਜਾਬੀ ਪਸੰਦ ਸੀ, ਤੇ ਅੱਜ ਪੰਜਾਬੀਆਂ ਦੇ ਸ਼ਹੀਦਾਂ ਤੋਂ ਵੀ ਡਰ ਆਉਣ ਲੱਗ ਪਿਆ। ਔਰ ਦੂਸਰੀ ਗੱਲ ਮੈਂ ਇਹ ਕਹਿਣਾ ਹੈ ਕਿ ਜਾਖੜ ਸਾਹਿਬ ਨੇ ਇਹ ਵੀ ਨਹੀਂ ਸਾਫ਼ ਕੀਤਾ ਕਿ ਉਹ ਜਿਹੜਾ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਨੇ ਬਿਆਨ ਦਿੱਤਾ ਕਿ ਹਰਿਆਣੇ ਦਾ ਵੀ ਹਿੱਸਾ ਹੈ ਪੰਜਾਬ ਯੂਨੀਵਰਸਿਟੀ 'ਚ, ਜਾਖੜ ਸਾਹਿਬ ਨੇ ਇਹ ਨਹੀਂ ਕਲੀਅਰ ਕੀਤਾ ਕਿ ਉਹ ਕਿੱਥੇ ਸਟੈਂਡ ਕਰਦੇ ਨੇ। ਦੂਸਰਾ, ਉਹਨਾਂ ਨੇ ਇਹ ਵੀ ਨਹੀਂ ਸਟੈਂਡ ਅਜੇ ਤੱਕ ਸਪਸ਼ਟ ਕੀਤਾ ਕਿ ਜਿਹੜੇ ਪੰਜਾਬ ਦੇ ਫੰਡ ਰੋਕੇ ਹੋਏ ਨੇ, ਉਹਨਾਂ ਤੇ ਜਾਖੜ ਸਾਹਿਬ ਦਾ ਕੀ ਸਟੈਂਡ ਹੈ। ਲੇਕਿਨ ਜਾਖੜ ਸਾਹਿਬ ਦਾ ਸਟੈਂਡ ਦੇਖ ਲਓ, ਮੈਂ ਹਾਸੋਹੀਣਾ ਗਿਣਦਾ ਕਿ ਸਾਨੂੰ ਨਹੀਂ ਪਤਾ ਕਿ ਝਲਕੀਆਂ ਦੇ ਵਿੱਚ ਸਾਰੀਆਂ ਸਟੇਟਾਂ ਦੀਆਂ ਝਲਕੀਆਂ ਅਸੀਂ ਦੇਖਦੇ ਹਾਂ, ਉਹਨਾਂ ਦੀ ਕੁਆਲਿਟੀ ਸਾਨੂੰ ਪਤਾ ਹੈ। ਉਹ ਪੰਜਾਬ ਦੀ ਝਲਕੀ ਨੂੰ ਕੋਈ ਸਰਪਾਸ ਨਹੀਂ ਕਰ ਸਕਦਾ। ਪੰਜਾਬ ਦੀ ਜਿਹੜੀ ਝਲਕੀ ਹੈ, ਉਹਦੇ ਵਿੱਚ ਮਾਈ ਭਾਗੋ ਦੀ ਅਸੀਂ ਜਿਹੜੀ ਵੂਮਨ ਇੰਪਾਵਰਮੈਂਟ ਦੀ ਝਲਕੀ ਸੀ, ਉਹਦੇ ਵਿੱਚ ਮਾਈ ਭਾਗੋ ਔਰ ਸਾਡੀਆਂ ਜਿਹੜੀਆਂ ਮਹਾਨ ਭੈਣਾਂ ਤੇ ਮਾਤਾਵਾਂ ਦਾ ਵੱਡਾ ਯੋਗਦਾਨ ਹੈ, ਅਸੀਂ ਉਹ ਝਲਕੀ ਭੇਜੀ, ਉਹ ਵੀ ਇਹਨਾਂ ਨੇ ਰਿਜੈਕਟ ਕਰਤੀ। ਤੀਸਰੀ ਸਾਡੇ ਪੰਜਾਬ ਦੀ ਕਲਚਰ ਸੀ। ਤਿੰਨ ਮੀਟਿੰਗਾਂ ਹੋਈਆਂ, ਉਹਨਾਂ ਨੇ ਕਿਸੇ ਮੀਟਿੰਗ ਦੇ ਉੱਤੇ ਸਾਨੂੰ ਪੁਆਇੰਟ ਆਊਟ ਨਹੀਂ ਕੀਤਾ। ਲੇਕਿਨ ਤੁਸੀਂ ਹੈਰਾਨੀ ਦੀ ਗੱਲ ਇਹ ਹੈ ਕਿ ਜਾਖੜ ਸਾਹਿਬ ਨੂੰ ਮੈਂ ਪੁੱਛੂੰਗਾ ਕਿ ਤੁਸੀਂ ਇਹ ਗੱਲ ਦਾ ਕੋਈ ਖੁਲਾਸਾ ਨਹੀਂ ਕੀਤਾ ਕਿ ਤੁਸੀਂ ਪੰਜਾਬ ਲਈ ਅਜੇ ਵੀ ਸਮਾਂ ਪਿਆ ਹੈ। ਅਸੀਂ ਜਾਖੜ ਸਾਹਿਬ ਨੂੰ ਆਮ ਆਦਮੀ ਪਾਰਟੀ ਅਪੀਲ ਕਰਦੀ ਹੈ ਕਿ he should take the initiative. ਜਦੋਂ ਉਹ ਪ੍ਰਧਾਨ ਮੰਤਰੀ ਨੂੰ ਬਾਰ-ਬਾਰ ਮਿਲਦੇ ਨੇ, ਕੀ ਉਹ ਪੰਜਾਬ ਦੀ ਵਕਾਲਤ ਕਰ ਨਹੀਂ ਸਕਦੇ? ਉਹ ਅੱਜ ਪੰਜਾਬ ਦੀ ਲੜਾਈ ਹੈ, ਉਹਦੇ ਵਿੱਚ ਸਾਡਾ ਸਾਥ ਨਹੀਂ ਦੇਣਗੇ ਪੰਜਾਬ ਦਾ? ਲੇਕਿਨ ਜਾਖੜ ਸਾਹਿਬ ਨੇ ਉਹਦੇ ਬਾਰੇ ਇੱਕ ਸ਼ਬਦ ਨਹੀਂ ਕਿਹਾ ਕਿ ਮੈਂ ਕੋਸ਼ਿਸ਼ ਕਰੂੰਗਾ ਕਿ ਪੰਜਾਬ ਦੀ ਝਾਕੀ ਇਸ ਵਾਰ 26 ਜਨਵਰੀ ਨੂੰ ਕਰਤੱਵਯ ਪਥ ਤੇ ਉੱਥੇ ਟੱਪੇ, ਤਾਂ ਕਿ ਸਾਰੇ ਪੰਜਾਬੀਆਂ ਨੂੰ ਗੌਰਵ ਮਹਿਸੂਸ ਹੋਵੇ, ਮਾਣ ਮਹਿਸੂਸ ਹੋਵੇ। ਲੇਕਿਨ ਇੰਨੇ ਸੀਨੀਅਰ ਲੀਡਰ ਨੂੰ ਇਹੋ ਜਿਹੀਆਂ ਗੱਲਾਂ ਕਰਦੇ ਕਿ ਅਸੀਂ ਇਹਨਾਂ ਦਾ ਜਲੂਸ ਕੱਢਾਂਗੇ, ਅਸੀਂ ਕਿਹੋ ਜਿਹੇ ਮੁੱਦਿਆਂ ਤੇ। ਦੇਖੋ, ਜਿੱਥੇ ਸ਼ਹੀਦਾਂ ਦੀ ਗੱਲ ਆ ਗਈ, ਸ਼ਹੀਦ ਕਿਸੇ ਪਰਿਵਾਰ ਦਾ ਨਹੀਂ ਹੁੰਦਾ, ਸ਼ਹੀਦ ਕਿਸੇ, ਮੈਂ ਤਾਂ ਇੱਥੋਂ ਤੱਕ ਕਹੂੰਗਾ, ਪੂਰੀ ਮਾਨਵਤਾ ਦਾ ਸ਼ਹੀਦ ਹੁੰਦਾ ਹੈ। ਔਰ ਅੱਜ ਜਾਖੜ ਸਾਹਿਬ ਸਾਡੇ ਸ਼ਹੀਦਾਂ ਦਾ ਪੱਖ ਨਾ ਲੈ ਕੇ, ਸਾਡੀਆਂ ਮਾਤਾਵਾਂ ਭੈਣਾਂ ਦਾ ਪੱਖ ਨਾ ਲੈ ਕੇ, ਅੱਜ ਜਾਖੜ ਸਾਹਿਬ ਸਿਰਫ ਭਾਜਪਾ ਦੀ ਘਬਰਾਹਟ ਵਿੱਚ ਸ਼ਾਮਲ ਹੋ ਰਹੇ ਨੇ। ਇਹ ਸਾਨੂੰ ਦੁੱਖ ਦੀ ਗੱਲ ਹੈ। ਹੁਣ ਬਾਕੀ ਜਿਹੜੀ ਗੱਲ ਹੈ SYL ਦੀ, ਅੱਜ ਬੜੀ ਮਹੱਤਵਪੂਰਨ ਮੀਟਿੰਗ ਸੀ। ਸ਼੍ਰੀ ਗਜੇਂਦਰ ਸ਼ੇਖਾਵਤ ਜੀ, ਜਿਹੜੇ ਪੰਜਾਬ ਦੇ ਵੀ ਪ੍ਰਭਾਰੀ ਨੇ ਔਰ ਭਾਜਪਾ ਦੇ, ਲੇਕਿਨ ਉਹ ਯੂਨੀਅਨ ਵਾਟਰ ਰਿਸੋਰਸ ਮਿਨਿਸਟਰ ਵੀ ਨੇ, ਉਹ ਆਏ ਹੋਏ ਸੀ, ਹਰਿਆਣਾ ਦੇ ਮੁੱਖ ਮੰਤਰੀ ਵੀ ਸੀ। ਉੱਥੇ ਭਗਵੰਤ ਮਾਨ ਜੀ ਨੇ ਸਾਫ਼ ਕਰ ਦਿੱਤਾ ਹੈ ਕਿ ਸਾਡੇ ਕੋਲ ਦੇਣ ਨੂੰ ਕੋਈ ਪਾਣੀ ਨਹੀਂ ਹੈ।
ਸਾਨੂੰ ਪਾਣੀ 52 ਲੱਖ MAF, ਜਿਹੜਾ 52 MAF million ਏਕੜ ਉਹ ਪਾਣੀ ਚਾਹੀਦਾ ਹੈ, ਲੇਕਿਨ ਸਾਡੇ ਕੋਲ 14 MAF ਪਾਣੀ ਹੈ। ਜੇ ਸਾਡੇ ਹਰ ਖੇਤ ਨੂੰ ਪਾਣੀ ਜਾਣਾ ਹੈ ਤਾਂ ਸਾਨੂੰ 52 MAF ਚਾਹੀਦਾ ਹੈ। ਲੇਕਿਨ ਹੁਣ ਤੁਸੀਂ ਦੇਖੋ ਕਿ 14 MAF ਵਿੱਚੋਂ ਅਸੀਂ ਕਿਸੇ ਨੂੰ ਕੀ ਦੇ ਸਕਦੇ ਹਾਂ? ਸੋ ਅਸੀਂ ਅੱਜ ਮੁੱਖ ਮੰਤਰੀ ਜੀ ਨੇ ਦੁਬਾਰਾ ਤੋਂ ਦੁਹਰਾ ਦਿੱਤਾ ਕਿ ਸਤਲੁਜ ਤਾਂ ਨਾਲਾ ਬਣ ਗਿਆ ਹੈ। ਜਿਹੜਾ ਗਰਾਊਂਡ ਵਾਟਰ ਸੀ, ਉਹ 600 ਫੀਟ ਤੋਂ 700 ਫੀਟ ਚਲਾ ਗਿਆ ਹੈ। ਔਰ ਜਿਹੜੀ ਮੋਟਰ ਨਾਲ ਗਰਾਊਂਡ ਵਾਟਰ ਪਾਣੀ ਨਿਕਲਦਾ ਹੈ, ਉਹ ਉਹੀ ਮੋਟਰ ਹੈ ਜਿਹੜਾ ਦੁਬਈ ਵਿੱਚ ਜਿਹਨੇ ਹਾਰਸ ਪਾਵਰ ਨਾਲ ਤੇਲ ਕੱਢਦੀਆਂ ਮੋਟਰਾਂ, ਸਾਡੇ ਪਾਣੀ ਕੱਢਣਾ ਉਸ ਹਾਰਸ ਪਾਵਰ ਦੀ ਲੋੜ ਪੈਂਦੀ ਹੈ ਪੰਜਾਬ ਦੇ ਵਿੱਚ। ਸੋ ਮੈਂ ਇਹ ਦੱਸ ਦਿਆਂ ਕਿ ਅੱਜ SYL ਦੇ ਮੁੱਦੇ ਤੇ ਅਸੀਂ ਆਪਣਾ ਪੱਖ ਕਲੀਅਰ ਕੀਤਾ ਹੈ। ਸਾਨੂੰ ਸੁਪਰੀਮ ਕੋਰਟ ਦੀਆਂ ਜਿਹੜੀਆਂ ਹਦਾਇਤਾਂ ਸੀ, ਕਿਉਂ ਕਰਕੇ ਭਾਜਪਾ ਕੇਂਦਰ ਵਿੱਚ ਜਿਹੜੀ ਭਾਜਪਾ ਸਰਕਾਰ ਹੈ, ਉਹ ਨਿਰੰਤਰ ਪੰਜਾਬ ਦੇ ਖਿਲਾਫ ਸੁਪਰੀਮ ਕੋਰਟ ਵਿੱਚ ਗਵਾਹੀ, ਬਾਰ-ਬਾਰ ਪ੍ਰੈਸ਼ਰ ਪਾਉਂਦੀ ਹੈ ਸੁਪਰੀਮ ਕੋਰਟ ਵਿੱਚ। ਔਰ ਮੈਂ ਤਾਂ ਇਹ ਸਮਝਦਾ ਕਿ ਜਾਖੜ ਸਾਹਿਬ ਨੂੰ ਤੇ ਭਾਜਪਾ ਦੇ ਲੀਡਰਾਂ ਨੂੰ ਹੁਣ ਪੰਜਾਬ ਦੇ ਪੱਖ ਵਿੱਚ ਆਪਣੀ ਕੇਂਦਰ ਸਰਕਾਰ ਨਾਲ ਗੱਲ ਕਰਨੀ ਚਾਹੀਦੀ ਹੈ ਕਿ ਸਾਡੇ ਕੋਲ ਪਾਣੀ ਨਹੀਂ ਹੈਗਾ ਦੇਣ ਵਾਸਤੇ। ਨਿਰੰਤਰ ਇਹ ਮੀਟਿੰਗ ਦੇ ਵਿੱਚ ਅਸੀਂ ਇਹੀ ਚੀਜ਼ ਦਾ ਉਹਨਾਂ ਨੂੰ ਕਲੈਰਿਟੀ ਕੀਤੀ ਹੈ ਕਿ 70% ਪੰਜਾਬ ਪਹਿਲਾਂ ਹੀ ਡਾਰਕ ਜ਼ੋਨ ਵਿੱਚ ਚਲਾ ਗਿਆ ਹੈ, 70%। ਔਰ ਅਸੀਂ ਉਹਨਾਂ ਨੂੰ ਇਹ ਵੀ ਕਿਹਾ ਕਿ ਇਸ਼ੂ ਤਾਂ ਦੇਖੋ, ਯਮੁਨਾ ਦਾ ਜਿਹੜਾ ਪਾਣੀ ਹੈ, ਜਦੋਂ ਪਹਿਲਾਂ ਪੰਜਾਬ ਦਾ ਹਿੱਸਾ ਸੀਗਾ ਹਰਿਆਣਾ ਤੇ ਯਮੁਨਾ ਵਿੱਚੋਂ ਟੱਪਦੀ ਸੀ, ਲੇਕਿਨ ਯਮੁਨਾ ਤੋਂ ਇੱਕ ਬੂੰਦ ਪਾਣੀ ਵੀ ਪੰਜਾਬ ਨੂੰ ਨਹੀਂ ਆਉਂਦਾ। ਸੋ ਅਸੀਂ ਕਹਿੰਦੇ ਹਾਂ ਤੁਸੀਂ ਸਤਲੁਜ ਤੋਂ ਪਾਣੀ ਦੇਖਣਾ ਚਾਹੁੰਦੇ ਹੋ, ਅਸੀਂ ਚਾਹੁੰਦੇ ਹਾਂ ਕਿ ਯਮੁਨਾ ਤੋਂ ਵੀ ਸਾਨੂੰ ਜੇ ਕੋਈ ਪਾਣੀ ਮਿਲ ਸਕੇ। ਅਸੀਂ ਕੋਈ ਪਾਣੀ ਡਿਮਾਂਡ ਨਹੀਂ ਸੀ ਹੁਣ ਤੱਕ ਕੀਤਾ। ਅਸੀਂ ਕਹਿੰਦੇ ਹਾਂ SYL ਨਹੀਂ, YSL ਬਾਰੇ ਗੱਲ ਕਰੀਏ। ਸੋ ਅਸੀਂ ਇਸ ਗੱਲ ਤੇ ਬੜੇ ਸੁਹਿਰਦ ਹੈ ਕਿ ਪੰਜਾਬ ਦਾ ਪਾਣੀ ਸਾਡੇ ਕੋਲੇ ਪੂਰਾ ਨਹੀਂ ਆ ਰਿਹਾ, ਸਾਨੂੰ ਆਪਣੀ ਇੱਕ ਇੱਕ ਬੂੰਦ ਪਾਣੀ ਦੀ ਲੋੜ ਹੈ। ਸੋ ਅੱਜ ਮੀਟਿੰਗ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਜੀ ਨੇ ਫਿਰ ਤੋਂ ਇਹ ਤੱਥ ਦੁਹਰਾ ਦਿੱਤੇ। ਦੇਖਣ ਵਾਲੀ ਗੱਲ ਹੁਣ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈ, ਉਹ ਕੀ ਸਟੈਂਡ ਉਹਨਾਂ ਦੇ ਲੀਡਰ ਲੈਂਦੇ ਹੈ, ਕਿ ਪੰਜਾਬ ਨਾਲ ਵਫਾ ਕਰਨਗੇ ਕਿ ਕੇਂਦਰ ਸਰਕਾਰ ਦੇ ਆਪਣੀ ਲੀਡਰਸ਼ਿਪ ਨਾਲ ਉਹਨਾਂ ਦੇ ਕਹੇ ਇਸ਼ਾਰਿਆਂ ਤੇ ਉਹ ਸਾਡੇ ਪੰਜਾਬ ਦੇ ਖਿਲਾਫ ਟਿੱਪਣੀਆਂ ਕਰਨਗੇ। ਸੋ ਬਹੁਤ ਇਹ ਗੱਲ ਹੈ ਕਿ ਪੰਜਾਬ ਨੇ ਕਦੇ ਪਿੱਠ ਨਹੀਂ ਦਿਖਾਈ ਦੇਸ਼ ਨੂੰ, ਔਰ ਅੱਜ ਪੰਜਾਬ ਨੇ ਜਿਹੜਾ ਕਰਜ਼ਾ ਵੀ ਚੜ੍ਹਿਆ, ਉਹਦੀ ਸ਼ੁਰੂਆਤ ਉਦੋਂ ਹੋਈ ਸੀ ਜਦੋਂ ਦੇਸ਼ ਦੀ ਲੜਾਈ ਪਾਕਿਸਤਾਨ ਸਪਾਂਸਰਡ ਟੈਰਰਿਜ਼ਮ ਨਾਲ ਪੰਜਾਬ ਲੜ ਰਿਹਾ ਸੀ। ਸੋ ਮੈਂ ਇਹ ਗੱਲ ਕਹਿੰਦਾ ਕਿ ਪੰਜਾਬ ਦੀਆਂ ਜਿਹੜੀਆਂ ਕੁਰਬਾਨੀਆਂ ਹੈ, ਉਹ ਬਹੁਤ ਜ਼ਿਆਦਾ ਹੈ ਦੇਸ਼ ਵਾਸਤੇ। ਤੇ ਇਹ ਜਿਹੜੀਆਂ ਛੋਟੀਆਂ-ਛੋਟੀਆਂ ਇਹ ਬਾਰ-ਬਾਰ ਪੰਜਾਬ ਵਿਰੋਧੀ ਰਵੱਈਆ ਭਾਜਪਾ, ਉੱਪਰੋਂ ਤਾਂ ਕਹਿੰਦੇ ਆ ਇਹਨਾਂ ਦੇ ਲੀਡਰ ਕਿ ਮੋਦੀ ਸਾਹਿਬ ਨੂੰ ਬੜਾ ਪਿਆਰ ਹੈ ਪੰਜਾਬ ਨਾਲ, ਕਿ ਮੋਦੀ ਸਾਹਿਬ ਨੂੰ ਬੜਾ ਲਗਾਵ ਹੈ। ਤੇ ਜੇ ਮੋਦੀ ਸਾਹਿਬ ਨੂੰ ਲਗਾਵ ਹੈ, ਜਿਵੇਂ ਪੰਜਾਬ 'ਚ ਅਸੀਂ ਆਮ ਕਹਾਵਤ ਹੈ, ਝੂਠਾ ਪਿਆਰ ਮਤੇਈ ਦਾ, ਮੂੰਹ ਚੁੰਮੇ ਟੁੱਕ ਨਾ ਦੇਈਦਾ। ਸਿਰਫ ਗੱਲਾਂ ਬਾਤਾਂ ਨਾਲ ਪਿਆਰ ਨਹੀਂ ਸਾਬਤ ਹੁੰਦਾ। ਅਸੀਂ ਚਾਹੁੰਦੇ ਹਾਂ ਕਿ ਮੋਦੀ ਸਾਹਿਬ ਕਿਰਪਾ ਕਰਕੇ, ਹਰਿਆਣਾ 'ਚ ਉਹਨਾਂ ਦੀ ਸਰਕਾਰ ਹੈ ਬੀਜੇਪੀ ਦੀ, ਹਰਿਆਣਾ ਸਰਕਾਰ ਨੂੰ ਸਮਝਾਉਣ ਕਿ ਪੰਜਾਬ ਕੋਲ ਕੋਈ ਵਾਧੂ ਪਾਣੀ ਨਹੀਂ ਹੈ। ਨੰਬਰ ਦੂਸਰੀ ਗੱਲ, ਜਿਹੜਾ ਪੰਜਾਬ ਦਾ ਰਿਪਬਲਿਕ ਡੇ ਤੇ ਅਸੀਂ ਇਹ ਕਹਿੰਦੇ ਹਾਂ ਕਿ ਜਿਹੜਾ ਰਿਪਬਲਿਕ ਡੇ ਹੈ, ਇਹ ਬੜਾ ਸਿੰਬੋਲਿਕ ਡੇ ਹੈ, ਬੜਾ ਗਰਵ ਦੇ ਵਾਸਤੇ, ਔਰ ਜਿੰਨੇ ਪੰਜਾਬੀਆਂ ਨੇ ਕੁਰਬਾਨੀਆਂ ਕੀਤੀਆਂ, ਉਹ ਸਾਰਾ ਪੰਜਾਬ ਚਾਹੁੰਦਾ ਹੈ ਕਿ ਅਸੀਂ ਆਪਣਾ ਟੈਬਲੂ ਜਿਹੜਾ ਹੈ ਉਹ ਉੱਥੇ ਦੇਖੀਏ। ਸੋ ਇਸ ਕਰਕੇ ਮੈਂ ਜਾਖੜ ਸਾਹਿਬ ਨੂੰ ਕਹੂੰਗਾ, ਬੇਬੁਨਿਆਦ, ਬਿਨਾਂ ਤੱਥਾਂ ਦੇ ਤੇ ਹਾਸੋਹੀਣੀਆਂ ਗੱਲਾਂ ਨਾ ਕਰਨ। ਕਿਰਪਾ ਕਰਕੇ ਪੰਜਾਬ ਦਾ ਪੁੱਤ ਹੋਣ ਦਾ ਉਹ ਮਾਣ ਅਦਾ ਕਰਨ ਔਰ ਪੰਜਾਬ ਦੇ ਵਾਸਤੇ ਸੁਹਿਰਦਤਾ ਨਾਲ ਸਾਡੀ ਜਿਹੜੀ ਲੜਾਈ ਹੈ ਉਹਦੇ 'ਚ ਸ਼ਾਮਲ ਹੋਣ। ਅਸੀਂ ਸਰਦਾਰ ਭਗਵੰਤ ਸਿੰਘ ਮਾਨ ਨਿਰੰਤਰ ਪੰਜਾਬ ਦੇ ਵਾਸਤੇ ਹੱਕਾਂ ਵਿੱਚ ਖੜ੍ਹੇ ਹੋ ਰਹੇ ਨੇ। ਸੋ ਇਸ ਕਰਕੇ ਚਾਹੇ ਉਹ ਪਾਣੀਆਂ ਦਾ ਹੋਵੇ, ਚਾਹੇ ਉਹ ਰਿਪਬਲਿਕ ਡੇ ਤੇ ਸਾਡੀ ਝਾਕੀ ਦਾ ਹੋਵੇ, ਸੋ ਅਸੀਂ ਪੰਜਾਬ ਦੇ ਵਾਸਤੇ, ਪੰਜਾਬ ਦੇ ਗੌਰਵ ਵਾਸਤੇ, ਪੰਜਾਬ ਦੀ ਅਣਖ ਵਾਸਤੇ, ਪੰਜਾਬ ਦੀ ਇੱਜ਼ਤ ਵਾਸਤੇ ਅਸੀਂ ਲਗਾਤਾਰ ਲੜਾਈ ਲੜਦੇ ਰਵਾਂਗੇ।
ਮੰਮੀ ਜੀ, ਟੈਕਨੀਕਲ ਕਾਰਨ।